ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਚੋਣਾਂ 2019 ਦੀਆਂ ਤਿਆਰੀਆਂ ਦੀ ਸ਼ੁਰੂਆਤ ਹੋ ਜੋ ਰੱਖੀ ਗਈ ਰੈਲੀ ਵਿੱਚ ਭਗਵੰਤ ਮਾਨ ਨੇ ਵੱਡਾ ਐਲਾਨ ਕੀਤਾ ਹੈ। ਇਸ ਮੌਕੇ ਭਗਵੰਤ ਮਾਨ ਨੇ ਆਪਣੀ ਮਾਂ ਦੀ ਮੌਜੂਦਗੀ ਵਿੱਚ ਸ਼ਰਾਬ ਛੱਡਣ ਦਾ ਐਲਾਨ ਕਰ ਦਿੱਤਾ ਹੈ। ਭਗਵੰਤ ਮਾਨ ਨੇ ਬਨਾਰਾ ਦੀ ਰੈਲੀ ਵਿੱਚ ਆਪਣੀ ਮਾਂ ਦੇ ਸਾਹਮਣੇ ਸ਼ਰਾਬ ਛੱਡਣ ਦਾ ਵਾਅਦਾ ਕੀਤਾ ਹੈ। ਮਾਨ ਨੇ ਕਿਹਾ ਕਿ ਉਹਨਾਂ ਇਸ ਵਾਰ ਨਵੇਂ ਸਾਲ ਤੇ ਅਹਦ ਲਿਆਸੀ ਕਿ ਜਿੱਥੇ ਜ਼ਿੰਦਗੀ ਵਿੱਚ ਹੋਰ ਚੀਜ਼ਾਂ ਛੱਡੀਆਂ ਹਨ ਉੱਥੇ ਸ਼ਰਾਬ ਨੂੰ ਵੀ ਛੱਡਣਾ ਚਾਹੀਦਾ ਹੈ। ਉਹਨਾਂ ਕਹਿੰਦੇ ਨਵੇਂ ਸਾਲ ਮੌਕੇ ਲੈਗੇ ਇਸ ਰੈਜੂਲੇਸ਼ਨ ਨੂੰ ਪੂਰੀ ਜ਼ਿੰਦਗੀ ਵਿੱਚ ਨਿਭਾਉਣਗੇ ਉਹਨਾਂ ਇਹ ਵੀ ਕਹੇ ਕਿ ਹੁਣ ਗੁਰਦੁਆਰਾ ਮਸਤੂਰਾ ਸਾਹਿਬ ਜਾ ਕੇ ਅਰਦਾਸ ਕਰਨਗੇ ਕਿ ਕਦੇ ਵੀ ਸ਼ਰਾਬ ਨੂੰ ਹੱਥ ਨਾ ਲਾਇਆ ਜਾਵੇ ਇਸ ਲਾਂ ਦੇ ਨਾਲ ਹੀ ਮਾਨ ਦੇ ਮਾਤਾ ਦੀਆਂ ਅੱਖਾਂ ਵਿੱਚ ਅਥਰੂ ਆ ਗਏ ਅਤੇ ਉਹ ਖੁਸ਼ੀ ਵਿੱਚ ਬਾਕੋ ਬਾਗ ਵੀ ਵਖਾਈ ਦਿੱਤੀ ਮੇਰੇ ਤੇ ਅਕਸਰ ਇਲਜ਼ਾਮ ਲਾਉਂਦੇ ਆ ਭਵਾਨ

ਤੇ ਮੈਨੂੰ ਕਹਿੰਦੀ ਕਹਿੰਦੀ ਮੇਰੇ ਪੁੱਤ ਮੈਂ ਵੀ ਟੈਲੀਵਿਜ਼ਨ ਦੇਖ ਗਿਆ ਪਿੰਡ ਰਹਿੰਦੀ ਆ ਕਹਿੰਦੀ ਮੈਂ ਵੀ ਟੈਲੀਵਿਜ਼ਨ ਦੇਖਦੇ ਆ ਪੁੱਤ ਤੈਨੂੰ ਬੜਾ ਬਦਨਾਮ ਕਰਦੇ ਨੇ ਜਿੱਥੇ ਐਨਾ ਕੋਈ ਛੜਦਾ ਪਰ ਇਹਦਾ ਵੀ ਫਹਾ ਬੜ ਮੈਂ ਤੁਹਾਨੂੰ ਅੱਜ ਬਰਨਾਲੇ ਰੈਲੀ ਦੇ ਵਿੱਚ ਸਾਰੇ ਸਾਹਮਣੇ ਦੱਸਣ ਲੱਗਿਆ ਇੱਕ ਜਨ ਬੜੀ ਤੋਂ ਮੈਂ ਸਾਰੇ ਲਈ ਸ਼ਰਾਬ ਦਾ ਫਹਾ ਬੜਦਾ ਮੇਤੋ ਹਲੋ ਮੈਂ ਹੁਣ ਜਾ ਕੇ ਜਾਣਾ ਹੋਇਆ ਗੁਰਵਰਨ ਮਾਸਟਰ ਸਾਹਿਬ ਜੀ ਨੂੰ ਅਰਦਾਸ ਕਰ ਦੇਣੀ ਹੈ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਕਰਿਆ ਜੇ ਤਾਂ ਉਹ ਭੁੱਲਿਆ ਨਹੀਂ ਕਹਿੰਦੇ ਮੈਂ ਤਾਂ ਸ਼ਾਮ ਵੇਲੇ ਹੋ ਗਈ ਤੇ ਦੁਪਹਿਰ ਤੋਂ ਪਹਿਲਾਂ ਹੀ ਆ ਚੁੱਕਿਆ ਤੁਹਾਨੂੰ ਦੱਸ ਦਿਆਂ ਕਿ ਸ਼ਰਾਬ ਕਰਨ ਭਗਵੰਤ ਮਾਨ ਨੇ ਕਾਫੀ ਵਿਵਾਦ ਵੀ ਖੱਟੇ ਹਨ ਜਿਸ ਦਾ ਜ਼ਿਕਰ ਅੱਜ ਭਗਵੰਤ ਮਾਨ ਨੇ ਆਪਣੇ ਭਾਸ਼ਣ ਦੌਰਾਨ ਵੀ ਕੀਤਾ ਹੈ ਸੰਸਦ ਤੋਂ ਲੈ ਕੇ ਬਰਗਾੜੀ ਮੋਰਚੇ ਦੌਰਾਨ ਮਾਨ ਉੱਪਰ ਸ਼ਰਾਬ ਪੀ ਕੇ ਜਾਣ ਦੇ ਇਲਜ਼ਾਮ ਲੱਗੇ ਸਨ ਜਿਨ੍ਹਾਂ ਦੇ ਵੀਡੀਓ ਵੀ ਵਾਇਰਲ ਹੁੰਦੇ ਆਏ ਹਨ ਪਰ ਹੁਣ ਭਗਵੰਤ ਮਾਨ ਲੱਗਦਾ ਹੈ ਬੀਬੇ ਬਣ ਕੇ ਦਿਖਾਉਣਗੇ ਪਰ ਨਾਲਾਤੁ ਲਕਵਿੰਦਰ ਸ਼ਰਮਾ ਦੀ ਰਿਪੋਰਟ ਪੰਜਾਬ ਟੂਡੇ